ਦੇਖ ਲੈ ਕਿਵੇਂ ਮਾਰਦਾ ਐਕਸ਼ਨ ਟੇਢਾ ਬਿੰਗਾ ਹੋ ਕੇ। ਵੇ ਮੁੰਡਿਆ, ਨਹੀਂ ਮਿਟਿਆ, ਪਾਤਾ ਰੌਲਾ ਸਾਰੇ ਪਿੰਡ 'ਚ, ਕਿਵੇਂ ਫੁੱਲਿਆ ਫਿਰਦਾ ਹੈਗਾ।
ਪਾਉਣੀ ਤੀ ਰੌਲਾ, ਮਸਾ ਤਾਂ ਵਿਆਹ ਆਇਆ, ਘਰ ਦਾ ਵਿਆਹ ਹੋਵੇ ਹੈਂ, ਮੈਂ ਢੋਲ ਨਾ ਵਜਾਵਾਂ? ਢੋਲ ਵਾਲੇ, ਡੀਜੇ ਵਾਲੇ, ਮੂਵੀ ਵਾਲੇ, ਭੰਗੜੇ ਵਾਲੇ, ਹੋਰ ਛੱਡ ਕਾਲੀਆਂ ਸਕਾਰਪੀਓ ਕਹਿਤੀਆਂ ਮੈਂ ਤਾਂ।
ਹਾਏ ਹਾਏ, ਮੈਂ ਮਰ ਜਾਣੀ, ਪਤਾ ਨਹੀਂ ਕਹੇ ਜੇ ਜਵਾਕ ਨੇ ਮੇਰੇ, ਜਮੀ ਨੀ ਚੰਗਾ ਮਾੜਾ ਸਮਝਦੇ, ਪਤਾ ਨਹੀਂ ਕੀ ਗੱਲ ਐ, ਉਹਦੇ ਮਗਰ ਤਾਂ ਇਹ ਪਾਗਲੀ ਹੋਏ ਫਿਰਦੇ ਨੇ।
ਰੌਲਾ ਨਾ ਪਾਈ, ਮੈਂ ਦੇਸੀ ਦਾ ਵੀ ਕਹਿਤਾ ਕਿਸੇ ਨੂੰ ਮੈਂ ਢੋਲ ਪਾ ਦੇ, ਪਤਾ ਲੱਗੇ।
ਅੱਛਾ, ਕੋਈ ਨਾ ਕੋਈ ਨਾ ਬੱਚੂ, ਆਉਣ ਦੇ ਉਹਦੇ ਘਰ ਵਾਲੀ ਨੂੰ, ਉਸੇ ਦਾ ਰਾਹ ਚੱਲੂਗਾ। ਵੇ ਜਿਹੜੇ ਆਹ ਨਾ ਖੁਸ਼ੀ ਚ ਉੱਡੇ ਫਿਰਦੇ ਉਹਦੇ ਮਗਰ ਲੱਗੇ, ਆਹੋ ਆਹੋ ਮੈਂ ਜਾਣਦੀ ਆ ਸੋਨੂੰ। ਵੇ ਜਿਹੜੇ ਆ ਖੁਸ਼ੀ ਚ ਨਾ ਉਹਦੇ ਮਗਰ ਮਗਰ ਉੱਡੇ ਫਿਰਦੇ ਹੋ, ਇੱਕ ਦਿਨ ਉਹੀ ਕਰੂਗੀ ਸੋਨੂੰ ਸਿੱਧੇ ਆ ਕੇ, ਉਹੀ ਕਰੂ ਤੁਹਾਡਾ ਦਿਮਾਗ ਸੈੱਟ।
ਓ ਮਾਂ, ਕਦੇ ਤਾਂ ਖੁਸ਼ ਹੋ ਲੈ ਹੈਂ। ਭਾਈ ਨੇ ਕਦੇ ਫਰਕ ਕਰਿਆ ਆਪਣੇ ਨਾਲ? ਕਿਵੇਂ ਆਪਾਂ ਨੂੰ ਆਪਦੇ ਘਰੇ ਰੱਖੀ ਬੈਠਾ ਹੋ ਹੈਂ। ਉਹਦੀ ਖੁਸ਼ੀ 'ਚ ਖੁਸ਼ੀ ਹੋ, ਮੱਚ ਨਾ ਉਹ ਤੋਂ। ਨਾਲੇ ਉਹਨੇ ਕਿੰਨੇ ਚਾਵਾਂ ਨਾਲ ਰੱਖਿਆ ਆਪਾਂ ਨੂੰ ਆਪਦੇ ਘਰੇ।
ਵੇ ਤੈਨੂੰ ਹੋਊ ਖੁਸ਼ੀ, ਮੈਂ ਤਾਂ ਅੱਗ ਨਿਕਲ ਜਾ, ਮੈਂ ਤਾਂ ਭਾਂਬੜ ਬਣੇ ਪਏ ਨੇ ਭਾਂਬੜ। ਵੇ ਤੇਰੀ ਭੈਣ ਦਾ ਤਾਂ ਨਾ ਉਧਰੋਂ ਘਰ ਉਜੜੂ, ਉਹ ਡੈਣ ਨੂੰ ਲਿਆ ਕੇ ਇਹ ਘਰ ਬਸਾਊਗੀ।
ਉਹਦੇ ਨਾਲ ਵੱਡੀਆਂ ਡੈਣਾਂ ਤਾਂ ਤੁਸੀਂ ਹੋ। ਪਹਿਲੀ ਦੇਖ ਦੋ ਦੋ ਦੰਦ ਕੱਢੀ ਖੜੀ ਹੋ ਜਿਹੜੇ।
ਦੇਖ ਕਿੰਨੀ ਬੁਰੀ ਲੱਗਦੀ ਹੈ ਮਾਂ, ਬੁਰੀ ਲੱਗਦੀ ਹੈ, ਚੰਗੀ ਲੱਗਦੀ ਹੈ ਉਹ ਬਗਾਨੀ ਧੀ।
ਮਾਂ, ਇੰਨੇ ਸੋਹਣੇ ਦਿਨ ਨੇ, ਮੇਰਾ ਮੂਡ ਤਾਂ ਸੱਤਿਆਨਾਸ਼ ਨਾ ਕਰ।
ਹਾਂ ਦੇਖ ਨੀ ਮੈਂ ਕੀ ਕਰਾਂ ਇਹ ਮੁੰਡੇ ਦਾ, ਪਤਾ ਨਹੀਂ ਇਹਦਾ ਮਗਰ ਕਿੰਨਾ ਲੱਗਿਆ ਉਸ ਮੁੰਡੇ ਦੇ, ਕਿੰਨਾ ਮਗਰ ਲੱਗਿਆ, ਬੇੜੀ ਬੈਠੀ ਆ, ਮੈਂ ਤਾਂ ਸੁਣਦਾ ਹੀ ਨਹੀਂ।
ਨਾਲੇ ਮੇਰੀ ਗੱਲ ਸੁਣ ਲਾ ਮਾਂ, ਮਰੀ ਜਿੰਨੀਆਂ ਗੱਲਾਂ ਤੂੰ। ਜਿਹੜੀ ਸੋਡੀ ਪਸੰਦ ਆ ਨਾ, ਉਹ ਤੁਹਾਡੇ ਵਰਗੀ ਮੱਚੀ ਬੁਝੀ ਜਿਹੀ ਹੋਊਗੀ। ਜਿਹੜੀ ਬਾਈ ਦੀ ਪਸੰਦ ਆ ਨਾ, ਉਹ ਬਾਈ ਵਰਗੀ ਹੀ ਹੋਊਗੀ।
ਕੋਈ ਨਾ ਬੱਚੂ, ਆਉਣ ਦੇ ਘਰੇ। ਬੇ ਤੈਨੂੰ ਘਰੇ ਬੈਠੇ ਨੂੰ ਬਾਹਲਾ ਪਤਾ ਲੱਗ ਗਿਆ ਉਹਦਾ, ਛੋਡੇ ਕੱਢੂ ਵਟ, ਤੂੰ ਦੇਖੀ ਸਹੀ, ਵੇਲੇ ਨੂੰ ਪਛਤਾਵੇਂਗਾ।
ਹਾਏ ਰੱਬਾ, ਮੈਨੂੰ ਤਾਂ ਸੱਚੀ ਯਕੀਨ ਹੀ ਨਹੀਂ ਹੋ ਰਿਹਾ ਵੀ ਮੇਰਾ ਵਿਆਹ Gagu ਨਾਲ ਹੋ ਰਿਹਾ। ਇੱਕ ਗੱਲ ਤਾਂ ਹੈ, ਪਸੰਦ ਤਾਂ ਮੈਂ ਵੀ ਉਹਨੂੰ ਮਨ ਹੀ ਮਨ ਬਹੁਤ ਕਰਦੀ ਸੀ, ਪਰ ਕਦੇ ਦੱਸਿਆ ਹੀ ਨਹੀਂ ਮੈਂ, ਨਾ ਕਦੇ Gagu ਨੂੰ ਦੱਸਿਆ ਤੇ ਨਾ ਹੀ ਕਦੇ ਭਾਬੀ ਨੂੰ। ਪਰ Gagu ਆਪਣੀ ਜ਼ੁਬਾਨ ਦਾ ਪੱਕਾ ਰਿਹਾ। ਸ਼ਾਇਦ ਹੁਣ ਮੇਰੀ ਕਿਸਮਤ ਦੇ ਵਿੱਚ ਵੀ ਖੁਸ਼ੀਆਂ ਆ ਜਾਣਗੀਆਂ।
ਬੜਾ ਚਾਅ ਚੜਿਆ ਕਿਵੇਂ ਸੁਪਨੇ ਲੈਂਦੇ ਆ Gagu ਦੇ। ਵਿਆਹ ਤਾਂ ਮੈਂ ਵੀ ਕਰਵਾਇਆ ਸੀ, ਪਰ ਤੇਰੇ ਵਾਲੇ ਚੱਜ ਨਹੀਂ ਕੀਤੇ। ਇੰਨੀ ਸ਼ਰਮ ਆਉਂਦੀ ਸੀ ਕਿਵੇਂ ਚੁੰਨੀਆਂ ਲੈ ਲੈ ਦੇਖਦੀ ਐ।
ਨਹੀਂ ਮਾਮੀ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਬਹੁਤ ਹੋ ਗਿਆ, ਮੈਂ ਬਹੁਤ ਕੁਝ ਸੁਣ ਲਿਆ, ਖੜੀ ਹੋ ਜਾ, ਘਰੇ ਪ੍ਰੋਗਰਾਮ ਹੈ, ਦੋ ਚਾਰ ਪ੍ਰਾਹੁਣੇ ਜਿਹੜੇ ਆਉਣਗੇ ਉਹ ਕੀ ਦੇਖਣਗੇ ਵੀ ਘਰੇ ਇੰਨਾ ਇੰਨਾ ਗੰਦ ਪਿਆ। ਜਾ ਕੇ ਸੱਤ ਸਾਫ਼ ਕਰਨ ਵਾਲੀ ਹੈ, ਭਾਂਡਾ ਠੀਕਰ ਸਾਫ਼ ਕਰਨ ਵਾਲਾ, ਸਾਰਾ ਸਫਾਈ ਕਰਦੇ, ਨਾਲੇ ਲਾ ਦੀ ਝਾੜੂ ਪੋਚਾ।
ਕੋਈ ਗੱਲ ਨਹੀਂ ਮਾਮੀ ਜੀ, ਜਾਂਦੇ ਜਾਂਦੇ ਮੈਂ ਤੁਹਾਡਾ ਘਰ ਵੀ ਸਾਫ਼ ਕਰੇ ਜਾਂਦੀ ਹਾਂ।
ਨੀ ਕਿਤੇ ਸਾਨੂੰ ਨਾ ਸਾਫ਼ ਕਰ ਜੀ, ਹੋਰ ਸਿਆਪਾ ਖੜਾ ਕਰ ਜੇ, ਕਹੀਂ ਜਾਈਆਂ ਤੁਹਾਡਾ ਘਰ ਵੀ ਸਾਫ਼ ਕਰ ਜਾਂਦੀਆਂ। ਕਿਉਂ ਕੀ ਗੱਲ, ਤੇਰਾ ਘਰ ਨਹੀਂ ਇਹ? ਜ਼ਿੰਦਗੀ ਗੁਜ਼ਾਰੀ ਐ, ਇੰਨਾ ਚਿਰ ਰਹੀ ਐ ਇੱਥੇ, ਖਾਧਾ ਪੀਤਾ ਐ, ਕਿਉਂ ਨੂਨ ਹਰਾਮ ਵਾਲੀਆਂ ਗੱਲਾਂ ਕਰਦੀ ਐ? ਸੋਡਾ ਘਰ ਕਿ ਤੇਰਾ ਘਰ ਨਹੀਂ? ਕਿਵੇਂ ਖੇਖਣੇ ਕਰਦੀ ਐ ਤੀਵੀਂ ਵਾਲੇ।
ਨਹੀਂ ਮਾਮੀ ਜੀ। ਮਾਮੀ ਨੂੰ ਨਾ ਕੋਈ ਨਹੀਂ ਸਮਝਾ ਸਕਦਾ, ਜਿੰਨਾ ਮਰਜ਼ੀ ਇਹਦੇ ਨਾਲ ਪਿਆਰ ਨਾਲ ਬੋਲ ਲਾ, ਇਹਦੀ ਜ਼ੁਬਾਨ ਕੌੜੀ ਦੀ ਕੌੜੀ। ਚੱਲ ਛੱਡ, ਉੱਠ ਕੇ ਪਹਿਲਾਂ ਕੰਮ ਕਾਰ ਕਰ ਲਾ।
ਜੋੜੀ ਤਾਂ ਦੇਖ ਲੈ ਭੈਣ ਭਾਈਆਂ ਦੀ।
ਮੰਮੀ, ਅਸੀਂ ਨਾ ਸਾਰੀ ਤਿਆਰੀ ਕਰ ਲਈ, ਤੁਹਾਡੇ ਵਾਸਤੇ ਸੂਟ ਵੀ ਲੈ ਕੇ ਆਏ ਆ।
ਬਸ ਬਾਬਾ ਗੁਰੂ, ਮੈਨੂੰ ਤਾਂ ਤੁਹਾਡੀ ਕਾਸੇ ਚੀਜ਼ ਦੀ ਲੋੜ ਨਹੀਂ, ਨਾਲੇ ਪਹਿਲਾਂ ਹੀ ਬਹੁਤ ਆਸਾਨ ਨੇ ਇਹਦੇ ਤਾਂ ਮੇਰੇ ਸਿਰ, ਮੈਥੋਂ ਤਾਂ ਜ਼ਿੰਦਗੀ ਭਰ ਪੂਰੇ ਨਹੀਂ ਹੋਣੇ।
ਉਹ ਭੂਆ, ਛੱਡ ਦੇ ਹੁਣ ਤਾਂ ਗੁੱਸਾ, ਹੁਣ ਤਾਂ ਤੇਰੀ ਕੁੜਮਣੀ ਵੀ ਮੰਨ ਗਈ।
ਵੇ ਕਿਉਂ ਝੂਠ ਬੋਲਦਾ, ਉਹ ਮੰਨ ਜੂ।
ਮੰਮੀ ਜੀ, ਸਹੀ ਕਹਿੰਦਾ ਵੀਰਾ, ਉਹ ਤਾਂ ਮੰਨੇ ਹੋਏ ਨੇ, ਚੰਗੇ ਭਲੇ ਸਾਨੂੰ ਬਾਜ਼ਾਰ 'ਚ ਮਿਲੇ ਨੇ। ਹੁਣ ਤੁਸੀਂ ਨਾ ਐਵੇਂ ਮੂੰਹ ਜਿਹਾ ਬਣਾਓ।
ਐਵੇਂ ਨਾ ਬੁੱਧੂ ਬਣਾਓ, ਉਹ ਮੰਨਣ ਵਾਲੀ ਨਹੀਂ ਹੈਗੀ। ਨਹੀਂ ਮੈਂ ਉਹਨੂੰ ਜਾਣਦੀ ਐ, ਆ ਰਿਸ਼ਤੇਦਾਰਾਂ ਦੀ ਨਾ ਦਾਵ ਚ ਆ ਕੇ ਹਾਂ ਕਰਤੀ ਹੋਣੀ, ਉਹਦੇ ਦਿਲ ਦਿਮਾਗ 'ਚ ਖਬਰਾਂ ਕੀ ਕੁਝ ਚੱਲਦਾ ਹੋਣਾ, ਨਾਲੇ ਤੈਨੂੰ ਭੁਗਤਣਾ ਪਊ।
ਛੱਡ ਮੰਮੀ ਇਹ ਗੱਲਾਂ ਨੂੰ, ਮਾੜਾ ਮੋਟਾ ਤਾਂ ਚਾਅ ਕਰ ਲੈ, ਆਖਰ ਨੂੰ ਭਤੀਜੇ ਦਾ ਵਿਆਹ।
ਨਹੀਂ ਇੱਕ ਪਹਿਲੀ ਕੁੜੀ ਨਾ ਮੈਂ ਤੂੰ ਦੇਖੀ ਐ ਆਪਦੀ ਬਰਬਾਦੀ ਆਪ ਕਰਦੀ। ਨਹੀਂ ਕੁੜੀਆਂ ਤਾਂ ਸੱਸਾਂ ਤੋਂ ਇੰਨਾ ਇੰਨਾ ਚੱਲਦੀਆਂ ਹੁੰਦੀਆਂ ਨੇ, ਪਰ ਇੱਕ ਤੂੰ ਸੱਸ ਦੇ ਉੱਤੋਂ ਦੀ ਹੋਈ ਫਿਰਦੀ ਐ।
ਮੰਮੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਤੁਹਾਨੂੰ ਹੋਇਆ ਕੀ ਪਿਆ। ਵੀਰੇ, ਮੰਮੀ ਤਾਂ ਐਵੇਂ ਡਰੀ ਜਾਂਦੀ ਆ, ਪਰ ਮੈਂ ਨਹੀਂ ਡਰਦੀ ਹੈਗੀ। ਮੈਨੂੰ ਮੇਰੇ ਘਰ ਵਾਲਿਆਂ ਨੇ ਨਾ ਕਹਿਤਾ ਵੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਤੂੰ ਜੋ ਕੁਛ ਕਰੇਂਗੀ ਸਹੀ ਕਰੇਂਗੀ।
ਅੱਛਾ, ਇੱਕ ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਕੱਲ ਨੂੰ ਕੋਈ ਊਚ ਨੀਚ ਹੈ, ਕੋਈ ਗੱਲ ਹੈ, ਮੇਰੇ ਕੋਲੇ ਨਾ ਕੇ ਰੋਈ, ਆਪਦਾ ਭਾਈ ਨਾਲ ਗੱਲ ਕਰੀ, ਤੇਰਾ ਭਾਈ ਤੇਰੇ ਸਾਰੇ ਟਾਈਮ ਕਟਾਊਗਾ।
ਕੋਈ ਨਹੀਂ, ਘਟਾ ਦੂਗਾ। ਚੱਲ ਵੀਰੇ ਅੰਦਰ, ਮੰਮੀ ਤਾਂ ਐਵੇਂ ਬੋਲੀ ਜਾਂਦੀ ਆ।
ਹੋਰ ਮਾਂ ਬੋਲੀ ਜਾਂਦੀ ਆ, ਭਾਈ ਸਿਆਣਾ ਹੋ ਗਿਆ, ਕਿਵੇਂ ਮੂਹਰੇ ਲੱਗ ਲੱਗ ਕਰਦਾ ਵਿਆਹ ਦੀਆਂ ਤਿਆਰੀਆਂ।
ਹਾਂ ਹਾਂ, ਇਹਦੀ ਭਾਬੀ ਨੂੰ ਪਤਾ ਨਾ ਲੱਗੇ, ਉਹਦਾ ਭਰਾ ਤਾਂ ਗੁੰਡਾ ਟਾਈਪ ਹੈ, ਤੈਨੂੰ ਪਤਾ ਹੀ ਹੈਗਾ। ਲੈ Gagan ਦਾ ਰਿਸ਼ਤਾ ਆਪਾਂ ਨੇ ਕਿਉਂ ਕਰਨਾ ਸੀ, ਆਪਾਂ ਕਿਹੜਾ ਉਹਨਾਂ ਨਾਲ ਵਰਤਣਾ। ਠੀਕ ਹੈ।
ਵਾਹ ਮੰਮੀ, ਅੱਜ ਤਾਂ ਭਾਬੀ ਨੂੰ ਵੀ ਚੱਕਰਾਂ 'ਚ ਪਾ ਕੇ ਰੱਖਤਾ।
ਪੁੱਤ, ਉਹ ਸੋਚਦੇ ਰਹਿ ਜਾਣਗੇ, ਤਿਆਰੀਆਂ ਕਰਦੇ ਰਹਿ ਜਾਣਗੇ। ਇੱਧਰ ਇੱਧਰ ਆਪਾਂ ਸਿਮਰ ਨੂੰ ਸਹੁਰੀ ਤੋਰ ਦੇਣਾ।
ਵਾਹ ਮੰਮੀ, ਬਾਹਲੀ ਘੈਂਟ ਸਕੀਮ ਲਾਈ ਐ, ਮੰਨਣਾ ਪੈਣਾ ਤੈਨੂੰ।
ਪਰ ਦੱਸ ਤਾਂ ਮੈਂ ਤੇਰੀ ਭਾਬੀ ਨੂੰ ਵੀ ਦਿੰਦੀ।
ਪਰ ਤੈਨੂੰ ਪਤਾ ਹੀ ਹੈ, ਕੰਮ ਤਾਂ ਹੋ ਹੀ ਜਾਣਾ ਸੀ, ਲੜਾਈ ਝਗੜਾ ਹੋ ਕੇ ਹੋ ਜਾਂਦਾ, ਪਰ ਜਿਹੜਾ ਸਵਾਦ ਝਟਕਾ ਦੇਣ ਚਾਹੂਗਾ ਨਾ, ਉਹ ਐ ਨਹੀਂ ਆਉਂਦਾ ਸੀ।
ਸਹੀ ਗੱਲ ਆ ਮਾਂ। ਹਾਂ ਮੰਮੀ, ਆ ਤਾਂ ਤੂੰ ਜਮੀ ਸਹੀ ਕਿਹਾ, ਤਾਂ ਹੀ ਆਪਣਾ ਬਦਲਾ ਪੂਰਾ ਹੋਊਗਾ।
ਲੈ ਹੋਰ, ਮੇਰੀ ਧੀ ਨਾਲ ਕੋਈ ਐਦਾਂ ਕਰ ਜੇ, ਇਹੋ ਜਿਹਾ ਦੁੱਖ ਲਾਉਂਗੀ ਸਾਰੀ ਜ਼ਿੰਦਗੀ ਯਾਦ ਰੱਖੂਗੀ।
ਮੰਮੀ, ਉਹ ਲਾੜੀ ਵੱਲ ਤਾਂ ਦੇਖ ਕਿਵੇਂ ਭੱਜੀ ਫਿਰਦੀ ਹੈਗੀ, ਕੰਮ ਕਰਦੀ ਫਿਰਦੀ ਹੈ। ਜਦੋਂ ਉਹਨੂੰ ਪਤਾ ਲੱਗੂਗਾ ਨਾ ਕਿ ਮੇਰਾ ਵਿਆਹ ਕਿਸੇ ਹੋਰ ਨਾਲ ਹੋ ਗਿਆ ਤਾਂ ਭੁੱਬਾ ਮਾਰ ਕੇ ਰੋਊਗੀ।
ਬੱਬੂ ਵੀਰੇ, ਦੇਖ ਰਹੇ, Gagu ਵੀਰੇ ਦਾ ਤਾਂ ਚਾਅ ਹੀ ਨਹੀਂ ਲਹਿੰਦਾ ਪਿਆ।
ਆਹੋ, ਦੇਖ ਤਾਂ ਲੈ ਕਿਵੇਂ ਲੱਗਿਆ ਬਰੀਕੀ ਨਾਲ। ਮੈਂ ਲਾ ਇੰਨਾ ਤਾਂ ਸੁਨਿਆਰੇ ਨੇ ਨਹੀਂ ਦੇਖੀ ਹੋਣੀ ਝਾਂਜਰ ਐ ਕੱਢ ਦੇ।
ਉਹ ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਉਹ ਯਾਰ ਮੈਂ ਤਾਂ ਨਾ ਐਂ ਦੇਖਦਾ ਸੀ ਕਿ ਸੁਨਿਆਰੇ ਨੇ ਯਾਰ ਪਾਲਿਸ਼ ਵਧੀਆ ਕੀਤੀ ਹੈ।
ਹਾਂ ਹਾਂ, ਕਿਤੇ ਕੋਈ ਕੱਚ ਛੱਡਤੀ ਹੋਵੇ। ਐਂ ਕਾਹਨੂੰ ਦੇਖਦਾ ਸੀ ਤੂੰ? ਹਾਂ, ਐਂ ਦੇਖਦਾ ਸੀ ਵੀ ਭਾਬੀ ਦੇ ਪੈਰਾਂ 'ਚ ਪਈਆਂ ਕਿਹੋ ਜਿਹੀਆਂ ਲੱਗਣਗੀਆਂ।
ਓਏ ਊਈਂ ਨਹੀਂ ਬੋਲੀ ਜਾਂਦਾ।
ਲੈ ਦੇਖ ਲਾ ਕਿਹੋ ਜਿਹੀਆਂ ਗੱਲਾਂ ਕਰਦੇ ਨੇ। ਕਿਉਂ, ਮੇਰੀ ਨਣਦ ਕਿਤੇ ਘੱਟ ਸੋਹਣੀ ਆ? ਬਥੇਰੀ ਸੋਹਣੀ ਆ, ਬਹੁਤ ਸੋਹਣੀਆਂ ਲੱਗਣਗੀਆਂ ਉਹਦੇ ਪਾਈਆਂ।
ਇਹ ਤਾਂ ਜਦੋਂ ਨਾ ਬਾਈ ਨਾਲ ਖੜ ਗਈ ਆ ਕੇ, ਮੋਢੇ ਨਾਲ ਮੋਢਾ ਜੋੜ ਕੇ, ਹੋਰ ਰੂਪ ਚੜ ਜੂ।
ਓਏ ਜਾਣ ਦੋ ਤੁਸੀਂ ਦੋਨੋਂ ਜਾਣੇ, ਕੁੱਟੂ ਬਹੁਤ ਸਾਲੇ ਪੰਪ ਦੇਈ ਜਾਂਦੇ ਹੋ ਬੈਠੇ ਉਰੇ। ਚਲੋ ਕੰਮ ਕਰੋ ਕੋਈ ਨਾ ਕੋਈ।
ਵੀਰੇ, ਹਾਲੇ ਤੈਨੂੰ ਛੇੜਿਆ ਹੀ ਕੀ ਆ, ਕੋਈ ਨਹੀਂ, ਜਦੋਂ ਮੇਰੀ ਨਣਦ ਇਸ ਘਰ 'ਚ ਭਾਬੀ ਬਣ ਕੇ ਆ ਗਈ ਨਾ, ਉਦੋਂ ਛੇੜਿਆ ਕਰਾਂਗੇ ਤੈਨੂੰ ਅਸੀਂ।
ਆ ਤੂੰ ਨੀ। ਉਹ ਬੱਸ ਰਹਿਣ ਦੇ।
ਹਾਂ, ਉਹ ਦੇਖਾਂਗੇ ਤੇਰੇ ਆਹ ਹਾਸਾ ਜਿਹਾ।
ਓਏ ਤੂੰ ਚੁੱਪ ਕਰ ਜਾ, ਚੱਲ।
ਉਹਦਾ ਤਾਂ ਪਤਾ ਕੀ ਕਰਿਆ ਕਰੂ ਇਹ, ਸਾਨੂੰ ਤਾਂ ਨੀਂਦ ਆਉਂਦੀ ਆ, ਟਾਈਮ ਨਾਲ ਹੀ ਕੁੰਡੀ ਲਾ ਲਿਆ ਕਰਨਗੇ।
ਆ ਭੈਣ ਖੜੀ ਆ, ਚੱਲ ਮੈਂ ਜਾਂਦਾ।
ਦੇਖ ਸ਼ਰਮੀਲਾ।
ਹਾਂ, ਕੀ ਤੂੰ ਚੂੜਾ ਨਹੀਂ ਪਾਇਆ?
ਇੰਨਾ ਵੱਡਾ ਧੋਖਾ ਮੇਰੇ ਨਾਲ! ਤੁਸੀਂ ਤਾਂ ਮੈਨੂੰ ਕਹਿੰਦੇ ਸੀ ਮੇਰਾ ਵਿਆਹ Gagu ਨਾਲ ਹੋਣ ਵਾਲਾ।
ਚੁੱਪ ਕਰਕੇ ਨਾ ਚੂੜਾ ਪਾ ਲੈ, ਨਹੀਂ ਮੈਂ ਮੰਮੀ ਨੂੰ ਸੱਦ ਲੈਣਾ, ਫਿਰ ਦੱਸ ਦੂੰ ਤੇਰੇ ਸਾਰੇ ਕਰਤੂਤਾਂ ਵੀ ਕੀ ਕਰਦੀ ਫਿਰਦੀ ਆ ਤੂੰ।
ਤੁਸੀਂ ਇੰਨਾ ਵੱਡਾ ਧੋਖਾ ਨਹੀਂ ਮੇਰੇ ਨਾਲ ਕਰ ਸਕਦੇ। ਮੈਂ ਕੋਈ ਚੂੜਾ ਨਹੀਂ ਪਾਉਣਾ, ਨਾ ਹੀ ਮੈਂ ਇਹ ਵਿਆਹ ਕਰਾਉਣਾ।
ਪਾਗਲ ਹੋਈ ਐ? ਅਗਲੇ ਘਰੇ ਆਏ ਬੈਠੇ ਨੇ, ਤੂੰ ਮੇਰਾ ਨੱਕ ਵਢਾਵੇਂਗੀ? ਨਾਲੇ ਤੇਰੇ ਦਾਦਕੇ ਰਿਸ਼ਤਾ ਲੈ ਕੇ ਆਏ ਨੇ, ਤੇਰੀ ਤਾਂ ਪੁਰਾਣੀ ਮੰਗਣੀ ਹੋਈ ਹੋਈ ਐ, ਪਹਿਲਾਂ ਦੀ ਛੋਟੀ ਹੁੰਦੀ ਦੀ। ਮੈਂ ਕਿਹਦੇ ਨਾਲ ਕਰਦਾ ਤੇਰਾ ਵਿਆਹ? Gagu ਤਾਂ ਤੈਨੂੰ ਪਸੰਦ ਨਹੀਂ ਕਰਦਾ, ਉਹ ਤਾਂ ਜਵਾਬ ਦੇ ਗਿਆ ਵੀ।
ਨਹੀਂ, ਐਵੇਂ ਨਹੀਂ ਹੋ ਸਕਦਾ। Gagu ਮੇਰੇ ਨਾਲ ਵਿਆਹ ਕਰਾਉਣ ਨੂੰ ਮਨਾ ਨਹੀਂ ਕਰ ਸਕਦਾ। ਮੈਨੂੰ ਪਤਾ ਤੁਸੀਂ ਕੁਝ ਝੂਠ ਬੋਲ ਰਹੇ ਹੋ, ਲੁਕੋ ਰਹੇ ਹੋ ਮੇਰੇ ਤੋਂ। ਮੈਂ ਕਿਤੇ ਹੋਰ ਵਿਆਹ ਨਹੀਂ ਕਰਾਉਣਾ ਹੈਗਾ।
ਚੁੱਪ ਕਰਕੇ ਬਹਿ ਜਾ, ਹੋਰ ਕਿਤੇ ਨਹੀਂ ਵਿਆਹ ਕਰਾਉਣਾ ਤੇਰਾ ਕਾਨ ਨੇ। ਹੋਰ ਤੈਨੂੰ ਕਿਹੜੇ ਜੱਜ ਦੇ ਵਿਆਹ ਦਾ ਮੈਂ ਦੱਸ ਮੈਨੂੰ? ਜਿੱਥੇ ਤੇਰੇ ਦਾਦਕਿਆਂ ਨੇ ਕਿਹਾ ਮੈਂ ਉੱਥੇ ਕਰਤਾ, ਹੋਰ ਮੈਂ ਕੀ ਕਰਾਂ ਤੈਨੂੰ?
ਤੁਸੀਂ ਤਾਂ ਭਾਬੀ ਨੂੰ ਆਪ ਕਿਹਾ ਸੀ ਬਾਜ਼ਾਰ ਦੇ ਵਿੱਚ।
ਨਹੀਂ, ਉਹ ਗੱਲਾਂ ਛੱਡ, ਤੂੰ ਹੁਣ ਵਾਲੀ ਗੱਲ ਤੇ ਆ, ਜਿਹੜੀ ਗੱਲ ਮੈਂ ਕਹਿੰਦੀ ਆ ਤੈਨੂੰ। ਅਸਰ ਹੀ ਨਹੀਂ ਕਰਦੀ ਕਿਸੇ ਦੀ ਗੱਲ ਦਾ। ਚੁੱਪ ਕਰਕੇ ਚੂੜਾ ਪਾ ਲੈ, ਅਗਲੇ ਆਏ ਬੈਠੇ ਨੇ, ਟਾਈਮ ਨਾ ਲਾ, ਖਰਾਬ ਕਰਦੀ ਐ।
ਹਲਾ ਫੜ, ਪਾ ਚੂੜਾ।
ਨਖਰੇ ਕਰੀ ਜਾਂਦੀ ਆ, ਨਖਰੇ ਨਹੀਂ ਕਰੀ ਜਾਂਦੀ। ਕਰ ਦੂਜਾ ਹੱਥ। ਬੈਠੀ ਪਿੱਟੀ ਜਾਂਦੀ ਆ ਕਰਮਾਂ ਨੂੰ। ਪਾ ਫਟਾਫਟ, ਆਈ ਪਾ, ਮਿੰਟ ਮਾਰ ਮਿੰਟ। 6 ਦਿਨ ਤਿਆਰ ਹੋ ਕੇ ਬਾਹਰ ਆ ਜਾ। ਸਾਰੇ ਜਣੇ ਤਿਆਰ ਹੋਏ ਬੈਠੇ ਨੇ ਉੱਥੇ, ਤੇਰੇ ਮੂੰਹ ਕਣੀ ਝਾਕੀ ਜਾਂਦੇ ਨੇ।
ਰੱਬਾ, ਕਦੇ ਮੇਰੀ ਵੀ ਤਾਂ ਸੁਣ ਲਿਆ ਕਰ। ਮੈਨੂੰ ਤਾਂ ਹੁਣ ਤੱਕ ਇਹ ਨਹੀਂ ਪਤਾ ਵੀ ਜਿਹੜੇ ਇਨਸਾਨ ਦੇ ਨਾਂ ਦਾ ਮੈਂ ਚੂੜਾ ਪਾਈ ਬੈਠੀ ਹਾਂ, ਉਹ ਕਿਹੋ ਜਿਹਾ ਕਿਹੋ ਜਿਹਾ ਨਹੀਂ। ਇੱਕੋ ਰੀਤ ਸੀ ਮੇਰੀ, ਤੂੰ ਤਾਂ ਉਹ ਵੀ ਤੋੜ ਕੇ ਰੱਖਤੀ।
ਓਏ ਆ ਜਾਓ ਹੁਣ।
ਹਾਂ ਹਾਂ, ਬੜੀ ਕਾਹਲੀ ਆ, ਬੜੇ ਸੂਟ ਬੂਟ ਲਾਏ ਨੇ, ਲੈ ਟੌਰ ਤਾਂ ਦੇਖ ਲੈ।
ਬਸ ਕਰ ਵੇ, ਮੇਰੇ ਬਾਈ ਨੂੰ ਨਜ਼ਰ ਨਾ ਲਾ ਦੀ। ਚੱਲੀਏ ਹੁਣ?
ਹਾਂ ਹਾਂ।
ਮੈਂ ਵੀ ਚੱਲੂਗੀ ਤੁਹਾਡੇ ਨਾਲ।
ਉਹ ਮਾਂ ਤੂੰ ਵੀ ਆ ਗਈ?
ਹਾਂ, ਮੇਰੇ ਜਮਾਈ ਦਾ ਫੋਨ ਆਇਆ ਸੀ। ਮੈਂ ਤੁਹਾਡਾ ਤਾਂ ਨਹੀਂ, ਮੈਂ ਆਪਦੇ ਜਮਾਈ ਕਰਕੇ ਤਾਂ ਜ਼ਰੂਰ ਜਾਊਂਗੀ।
ਚੱਲ ਸ਼ੁਕਰ ਆ, ਕਦੇ ਤਾਂ ਮਨ ਕਿਸੇ ਦੀ ਤਾਂ ਮੰਨੀ।
ਨਾਲ ਕੁੜੀਓ, ਤੂੰ ਮੇਰੀ ਗੱਲ ਸੁਣ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਲਈ, ਕਿਤੇ ਆਪਾਂ ਇਕੱਲੇ ਵਗ ਜਾਈਏ, ਆਪਣੇ ਗਲ ਪੈ ਜਾਣ।
ਨਹੀਂ ਨਹੀਂ ਮੰਮੀ, ਮਾਸੀ ਹੁਣਾਂ ਨੂੰ ਰਾਤ ਮੈਂ ਫੋਨ ਕਰਤਾ ਸੀ, ਉਹ ਆਉਂਦੇ ਹੋਣਗੇ, ਪਰ ਐ ਵੀ ਹੁਣ ਸਵੇਰੇ ਮੇਰੀ ਗੱਲ ਨਹੀਂ ਹੋਈ ਹੈਗੀ। ਕੋਈ ਨਹੀਂ, ਆਪਾਂ ਉਦੋਂ ਨੂੰ ਆਪਾਂ ਪਹੁੰਚ ਜਾਂਗੇ।
ਚੱਲ ਉਹਨਾਂ ਨੂੰ ਜਾਣ ਦੇ ਪਹਿਲਾਂ, ਕਿਤੇ ਸਾਰਾ ਗੁੱਸਾ ਆਪਣੇ ਤੇ ਹੀ ਕੱਢ ਦੇਣਾ।
ਉਹ ਕੋਈ ਨਾ ਭੂਆ, ਤੂੰ ਜਿਵੇਂ ਕਹੇਂਗੀ ਨਾ ਉਵੇਂ ਹੀ ਕਰਾਂਗੇ।
ਆਹ, ਦੇਖ ਲੈ ਵਿਆਹ ਦੀ ਖੁਸ਼ੀ 'ਚ ਕਿਵੇਂ ਕਰਦਾ ਹੈ। ਅੱਗੇ ਭੂਆ ਦੀ ਬਹੁਤ ਮੰਨੀ ਐ ਤਾਂ ਨਾ ਤੂੰ ਦੱਸ ਨੀ ਕੁੜੀਏ, ਉਹ ਤੈਨੂੰ ਰੱਖ ਤਾਂ ਲੈਣਗੇ।
ਜੇ ਰੱਖਣਗੇ ਵੀ ਨਾ, ਮੈਂ ਤਾਂ ਵੀ ਵਾਪਸ ਆਉਂਗੀ। ਮੇਰੇ ਵੀਰੇ ਤੇ ਭਾਬੀ ਦਾ ਸਵਾਗਤ ਕਿਹਨੇ ਕਰਨਾ? ਮੈਂ ਹੀ ਕਰਨਾ, ਮੈਂ ਤਾਂ ਆਉਂਗੀ ਵਾਪਸ।
ਅੱਛਾ, ਇੰਨਾ ਪਿਆਰ ਹੈ ਭਾਈ ਤੇ ਭਰਜਾਈ ਦਾ ਹੈ, ਸਮਝ ਲਓ ਫਿਰ ਉਹਨਾਂ ਦੀ ਗੋਲੀ ਤਾਂ ਹੁਣ ਤੂੰ ਬਣੀ ਗਈ।
ਉਹ ਭੂਆ, ਨਾਲੇ ਭੈਣਾਂ ਵੀ ਕਦੇ ਭਰਾਵਾਂ ਦੀ ਗੋਲੀਆਂ ਹੁੰਦੀਆਂ ਨੇ।
ਉਹ ਛੱਡ ਦੋ ਹੁਣ, ਤੁਸੀਂ ਚਿੜੀਆ ਘਰ ਬਣਾ ਲੈਂਦੇ ਹੋ, ਕਾਂ ਕਾਂ ਕਰੀ ਜਾਂਦਾ। ਚਲੋ ਹੁਣ ਇੱਥੋਂ।
ਮੈਨੂੰ ਤਾਂ ਬਾਹਲੀ ਕਾਹਲ ਪਈ ਐ, ਤੁਰ ਪੋ।
ਚਲੋ ਆ ਜਾਓ।
ਚੱਲ ਬਈ।
ਅੱਗ ਮਚਾ ਰੱਖੀ ਆਉਂ।
ਬੱਸ ਕਰ ਹੁਣ, ਉਰੇ ਸਾਰੀਆਂ ਅੱਖਾਂ ਦਾ ਪਾਣੀ ਮੁਕਾ ਦੇਂਗੀ ਕਿ ਉਹਨਾਂ ਨੂੰ ਰੋ ਕੇ ਦਿਖਾਏਂਗੀ ਉੱਥੇ ਜਾ ਕੇ? ਉਹਨਾਂ ਨੂੰ ਰੋ ਕੇ ਦਿਖਾ, ਸਗੋਂ ਤੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਤੈਨੂੰ ਇਸ ਘਰ ਚੋਂ ਜਾਣ ਦਾ ਦੁੱਖ ਲੱਗ ਰਿਹਾ।
ਕੋਈ ਗੱਲ ਨਹੀਂ, ਤੁਸੀਂ ਜੋ ਕੁਝ ਮੇਰੇ ਨਾਲ ਕੀਤਾ ਨਾ, ਰੱਬ ਸਭ ਦੇਖਦਾ, ਤੁਹਾਨੂੰ ਉਹਦੀ ਸਜ਼ਾ ਵੀ ਮਿਲੂਗੀ। ਅੱਜ ਨਹੀਂ ਤਾਂ ਕੱਲ ਪਛਤਾਓਗੇ ਤੁਸੀਂ।
ਲੈ ਦੇਖ ਲੈ ਹੈ ਕਿਵੇਂ ਰੰਬਰ ਚ ਆਇਆ ਹੈ। ਕੀ ਹੋਇਆ? ਚੰਗਾ ਭਲਾ ਸੋਹਣਾ ਤੇਰਾ ਵਿਆਹ ਕਰਤਾ, ਸੋਹਣੇ ਆਏ ਗਏ ਸਾਹਮਣੇ, ਸੋਹਣਾ ਉਹਨਾਂ ਨੂੰ ਖਾਣ ਨੂੰ ਦੇਤਾ, ਸੋਹਣੀ ਤੇਰੀ ਦੋ ਜਾਣੇ ਨੇ ਬਰਾਤ ਸਾਂਭ ਲਈ, ਹੋਰ ਅਸੀਂ ਕੀ ਕਰ ਦਈਏ?
ਮਾਮੀ, ਮੇਰੀ ਮਰਜ਼ੀ ਦਾ ਤਾਂ ਕੁਝ ਵੀ ਨਹੀਂ ਹੋਇਆ ਨਾ, ਜੋ ਕੁਝ ਕੀਤਾ ਤੁਸੀਂ ਆਪਦੀ ਮਰਜ਼ੀ ਨਾਲ ਕਰਿਆ।
ਲੈ।
ਮੈਨੂੰ ਤਾਂ ਆਈ ਸੀ ਵੀ ਤੈਨੂੰ ਜਾਂਦੀ ਹੋਈ ਨੂੰ ਗਲੇ ਲਾਉਂਗੀ, ਤੈਨੂੰ ਸੀਸ ਦੇਵਾਂਗੀ, ਪਰ ਤੂੰ ਇਹ ਚੀਜ਼ ਦੇ ਲਾਇਕ ਹੀ ਨਹੀਂ। ਤੂੰ ਤਾਂ ਗਾਹਾਂ ਜਾ ਕੇ ਵੀ ਸੁੱਖ ਨਹੀਂ ਲੈਣ ਜੋਗੀ।
ਲਿਆਵਾਂ ਚੌਲਾਂ ਦੀ ਪਰਾਤ ਮੰਮੀ?
ਹਾਂ, ਜਾ ਲੈ ਕੇ ਆ।
ਪਰਾਂ ਤੋਰ ਕੇ ਸਿਆਪਾ ਨਵੇੜੇ ਦਾ।
ਦੇਖ ਤਾਂ ਸਹੀ ਕਿਵੇਂ ਭਰੂਪ ਧਾਰ ਕੇ ਭਰੂਪਣਾ। ਨਹੀਂ ਤੂੰ ਇੰਨਾ ਫਿਕਰ ਨਾ ਕਰ, ਹੈ ਉਹ ਚੰਗੇ ਹੀ ਨੇ ਜਿੱਥੇ ਤੂੰ ਜਾਵੇਂ, ਕੋਈ ਮੈਂ ਮਾੜਾ ਨਹੀਂ ਬੋਲਿਆ।
ਉਹ ਭੈਣੇ, ਹੁਣ ਦੁਕਾਨ ਤੇ ਤਾਂ ਆਪਾਂ ਜਾ ਹੀ ਰਹੇ ਹਾਂ, ਹੁਣ ਮਠਿਆਈ ਨਾ ਆਪਦੀ ਸੱਸ ਦੀ ਪਸੰਦ ਦੀ ਲੈ ਲਈ।
ਹਾਂ। ਹੂੰ। ਕਿਉਂ?
ਮਾੜਾ ਮੋਟਾ ਮਿੱਠਾ ਖਾ ਕੇ ਮਿੱਠਾ ਬੋਲ ਪੂ, ਨਹੀਂ ਤਾਂ ਕੌੜੀ ਦੀ ਕੌੜੀ ਹੋ ਰਹਿੰਦੀ ਆ ਉਹ।
ਮੈਂ ਤੈਨੂੰ ਐਵੇਂ ਹੀ ਲੱਗਦਾ, ਜੇ ਉਹਨੂੰ ਮੈਂ ਆਪਦੇ ਪਸੰਦ ਦੀ ਮਠਿਆਈ ਵੀ ਖਵਾਤੀ ਨਾ ਉਹਦੀ, ਉਹ ਤਾਂ ਵੀ ਨੀ ਉਹਨੇ ਮਿੱਠਾ ਬੋਲਣਾ ਹੈਗਾ। ਨਾਲੇ ਉਹਨੂੰ ਤਾਂ ਊਈਂ ਮੌਤ ਪਈ ਹੋਊਗੀ।
ਉਹਨੂੰ ਤਾਂ ਮੌਤ ਪਈ ਹੋ ਰਹਿੰਦੀ ਆ, ਦੇਖ ਲੈ ਉਸੇ ਦੇ ਘਰ ਦਾ ਖਾਂਦੀਆਂ ਨੇ, ਨਾਲੇ ਉਸ ਨੂੰ ਵਿਚਾਰੀ ਨੂੰ ਤੰਗ ਕਰਦੀਆਂ ਨੇ। ਉਹ ਕਿੰਨੀ ਨਰਮ ਹੈ।
ਦੇਖ ਸਹੀ ਕਹਿਣਾ ਤੂੰ, ਉਹਨੂੰ ਵਿਚਾਰੀ ਨੂੰ ਨਾ ਕੋਈ ਨਹੀਂ ਸਾਂਭਦਾ ਹੈਗਾ, ਉਹਦੇ ਪੈਸਿਆਂ ਦੀ ਪਈ ਆ ਉਹਨਾਂ ਨੂੰ, ਹੋਰ ਕੋਈ ਗੱਲ ਨੀ ਗੀ।
ਹੋਰ ਕੀ ਨਾ, ਚੱਲ ਆ ਜਾ ਚੱਲੀਏ ਭੈਣੇ।
ਚੱਲ।
ਮੰਮੀ, ਮੈਨੂੰ ਤਾਂ ਸੱਚੀ ਵਿਸ਼ਵਾਸ ਹੀ ਨਹੀਂ ਹੋ ਰਿਹਾ ਵੀ ਉਹ ਮੇਰੇ ਮਗਰੋਂ ਲੈ ਗਈ, ਮੇਰੇ ਬਚਪਨ ਦੀ ਦੁਸ਼ਮਣ।
ਹਾਂ।
ਲੈ ਤੂੰ ਕਦੋਂ ਰੋਈ ਜਾਨੀ ਐ?
ਇਹੀ ਤਾਂ ਤੂੰ ਜਾਣਦੀ ਨਹੀਂ ਵੀ ਮੈਂ ਕਿਉਂ ਰੋਨੀ ਆ। ਇਹ ਤਾਂ ਲੋਕ ਦਿਖਾਵਾ ਹੈ, ਨਪੁੱਤੇ ਲੋਕ ਐਂ ਕਹਿ ਦੇਣਗੇ ਵੀ ਇਹ ਤਾਂ ਘਰੋਂ ਕੱਢ ਕੇ ਰਾਜੀ ਸੀ, ਇਹਨੇ ਕਿਹੜਾ ਇਹਦਾ ਵਿਆਹ ਕੀਤਾ। ਨਾਲੇ ਇੱਕ ਗੱਲ ਹੋਰ, ਰੌਲਾ ਤਾਂ ਐਫਡੀ ਦਾ ਸੀ, ਕੀ 10 ਲੱਖ ਦੀ ਗੱਲ ਸੀ ਹੈ, ਪਰ ਹੈਗੀ ਕਰਮ ਵਾਲੀ, ਗਈ ਹੈ ਚੰਗੇ ਘਰੇ।
ਹਾਂ, ਇਹ ਤਾਂ ਗੱਲ ਹੈ, ਪੜ੍ਹੇ ਲਿਖੇ ਲੋਕ ਲੱਗਦੇ ਸੀ ਵਾਲੇ, ਕੋਈ ਕੁਝ ਬੋਲਦੇ ਨਹੀਂ ਸੀ, ਚੁੱਪੀ ਬੈਠੇ ਸੀ। ਆ
ਮੰਮੀ, ਭੂਆ ਤੇ ਮਾਸੀ ਹੋਰੀ ਆਏ ਨੀ ਗੇ?
ਭੂਆ ਹੋਰਾਂ ਨੇ ਕੀ ਕਰਨਾ ਸੀ? ਤੈਨੂੰ ਵਧਾਈਆਂ ਹੋਣ, ਤੇਰੀ ਨਣਦ ਵਿਆਹੀ ਗਈ, ਹੁਣ ਤਾਂ ਤੂੰ ਵੀ ਨੀ ਕੁਛ ਕਰ ਸਕਦੀ।
ਮੰਮੀ, ਮੈਂ ਨਾ ਮੂੰਹ ਮਿੱਠਾ ਕਰਾਉਣੀ ਆ ਇਹਨਾਂ ਦਾ, ਲੱਡੂ ਲੈ ਕੇ ਆਉਣੀ ਆ ਮੈਂ।
ਹਾਂ
ਲੈ ਦੱਸ, ਕਾਹਨੂੰ ਮਜ਼ਾਕ ਕਰੀ ਜਾਂਦੇ ਹੋ ਤੁਸੀਂ ਮੇਰੇ ਨਾਲ?
ਚਾਹ ਪਾਣੀ ਤਾਂ ਅੰਦਰ ਬਹਿ ਕੇ ਪੀ ਲਾਂਗੇ।
ਐਂ ਕਰ, ਇਹਨਾਂ ਨੂੰ ਲਾਵਾਂ ਦੀ ਫੋਟੋਆਂ ਦਿਖਾ ਦੇ, ਯਕੀਨ ਆ ਜਾਊਗਾ।
ਹਾਂ, ਐਂ ਕਰਦੀ ਆ।
ਮੰਮੀ, ਕਾਹਨੂੰ ਐ ਕਰਦੇ ਹੁੰਦੇ ਹੋਗੇ? ਤੁਹਾਨੂੰ ਪਤਾ ਹੈ ਅਸੀਂ ਆਏ ਆਂਗੇ, ਇਹੋ ਜਿਹੇ ਮੌਕੇ ਤੇ ਮਜ਼ਾਕ ਕਰਦੇ ਚੰਗੇ ਲੱਗਦੇ ਹੋ?
ਲੈ ਭਾਬੀ, ਜੇ ਤੈਨੂੰ ਨਹੀਂ ਯਕੀਨ ਆਉਂਦਾ, ਲੈ ਆ ਹੁਣੇ ਗਈ ਆ ਡੋਲੀ ਤੇਰਾ ਮੂਹਰੇ ਮੂਹਰੇ।
ਦੇਖ ਲੈ, ਮਜ਼ਾਕ ਹੈ ਕਿ ਕੀ ਹੈ?
ਮੰਮੀ, ਆਹ ਸਭ ਕੁਝ ਤੁਸੀਂ ਠੀਕ ਨਹੀਂ ਕੀਤਾ ਹੈਗਾ, ਇਹ ਤੁਹਾਡੇ ਲਈ ਚੰਗੀ ਗੱਲ ਨਹੀਂ ਹੈਗੀ।
ਚੁੱਪ ਹੋ ਜਾ ਨੀ ਕੁੜੀਏ, ਆਪਦੀ ਸੱਸ ਦੇ ਮੂਹਰੇ ਬਾਹਲਾ ਨਹੀਂ ਬੋਲਦੇ ਹੁੰਦੇ।
ਭੈਣ ਜੀ, ਮੈਂ ਇਹਦੀ ਕੋਈ ਸੱਸ ਨਹੀਂ ਹੈਗੀ, ਲੈ ਜਾ ਆਪਦੀ ਕੁੜੀ ਨੂੰ।
ਨਾ ਲੈ ਜਾਂਗੇ, ਕੋਈ ਨਹੀਂ ਜੀ, ਐਂ ਕਿਹੜਾ ਅਸੀਂ ਭੈਣ ਨੂੰ ਉਰੇ ਛੱਡ ਕੇ ਜਾਵਾਂਗੇ ਫਿਰ।
ਵੇ ਫਿਰ ਦੇਖਦਾ ਕਿਹਦੇ ਕੰਨੀ ਹੈ, ਲੈ ਜਾ।
ਕੋਈ ਨਾ ਭੈਣ ਜੀ, ਤੁਸੀਂ ਵਿਆਹ 'ਚ ਥੱਕੇ ਹੋਏ ਐ, ਆਪਾਂ ਬਹਿ ਕੇ ਗੱਲ ਕਰਾਂਗੇ।
ਆ ਫੜ।
ਆਏ ਤੀ ਇੱਥੇ ਵਿਆਹ ਦੇਖਣ, ਲੈ ਕੇ ਡੋਲਾ। ਕਿਵੇਂ ਆਉਂਦੇ ਨੇ ਦੂਰਿਆਂ ਦੂਰੇ ਚੁੰਨੀਆਂ ਲੈ ਲੈ ਕੇ, ਮੂਹਰੋਂ ਸੀਬੋ ਐ ਬਿੰਦ ਚ ਬਾਜੀ ਪਲਟਾ ਦਿੰਦੀ ਐ। ਦੇਖੀ ਜਾਓ ਹੁਣ ਮੇਰੇ ਮੂੰਹ ਕੰਨੀ।
ਚੱਲ ਆ ਜਾ, ਆਰਾਮ ਕਰਦੇ ਆ ਦੋ ਘੜੀ।
ਸਿਮਰਨ,
ਹੁਣ ਕਿਉਂ ਮੇਰਾ ਰਸਤਾ ਰੋਕਦਾ? ਕੀ ਚਾਹੀਦਾ ਤੈਨੂੰ?
ਸਿਮਰਨ, ਜ਼ਿੰਦਗੀ 'ਚ ਨਾ ਸੋਚਿਆ ਸੀ ਕਿ ਜਿਸ ਦਿਨ ਮਿਲੇਂਗੀ ਨਾ, ਉਸ ਦਿਨ ਪੁੱਛੂੰਗਾ ਤਾਂ ਜ਼ਰੂਰ ਕਿ ਤੂੰ ਮੇਰੇ ਤੇ ਇੱਕ ਵਾਰ ਵਿਸ਼ਵਾਸ ਤਾਂ ਕਰਕੇ ਦੇਖਦੀ।
ਕੀ ਯਕੀਨ ਕਰਦੀ ਮੈਂ? ਮੇਰੇ ਹੱਥ ਦੇ ਵਿੱਚ ਕੁਝ ਵੀ ਨਹੀਂ ਸੀ, ਮਜਬੂਰ ਸੀ ਮੈਂ।
ਤੂੰ ਕਾਹਨੂੰ ਮਜਬੂਰ ਸੀ? ਚੱਲ ਤੇਰੀ ਜ਼ਿੰਦਗੀ ਤਾਂ ਸੋਹਣੀ ਹੋ ਗਈ ਨਾ, ਮੇਰਾ ਤਾਂ ਕੁਛ ਨਹੀਂ, ਮੈਂ ਤਾਂ ਦਿਨ ਕੱਟੀ ਲਊਂਗਾ।
ਵੇ ਪੁੱਤ, ਮੈਂ ਤੈਨੂੰ ਐ ਕਹਿੰਦੀ ਸੀ ਆ, ਤੂੰ ਸਿਆਣਾ ਬਣ ਜਾ ਮਾੜਾ ਜਿਹਾ, ਉਹ Gagu ਨੂੰ ਸਮਝਾਇਆ ਕਰ, ਕਹਿ ਦੇ ਵੀ ਬਾਹਲੀ ਗੱਲ ਦਿਲ ਤੇ ਨਾ ਲਾਵੇ। ਚਲੋ ਉਹਦੇ ਨਾਲ ਸਹਿਯੋਗ ਹੀ ਨਹੀਂ ਤੀ ਉਹਦੇ।
ਮਾਂ, ਸਮਝਾਉਣ ਨੂੰ ਰਹਿ ਕੀ ਗਿਆ ਪਿੱਛੇ ਹੈ? ਤੁਸੀਂ ਦੋਵੇਂ ਕੁੜਮਣੀਆਂ ਨੇ ਮਿਲ ਕੇ ਕੋਈ ਕਸਰ ਛੱਡੀ ਆ?
ਜੋ ਹੋਣਾ ਤੀ ਹੋ ਗਿਆ, ਹੁਣ ਮਾੜਾ ਮੋਟਾ ਅੱਗੇ ਵੀ ਵਧਣਾ ਹੈ, ਆਪਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਵੀ ਸੋਚਣਾ ਚਾਹੀਦਾ ਹੈ। ਨਾ ਤਾਂ ਉਹ ਕਿਸੇ ਕੰਮ ਤੇ ਜਾਂਦਾ ਹੈ, ਨਾ ਮਾੜਾ ਮੋਟਾ ਕਿਸੇ ਨਾਲ ਗੱਲ ਕਰੇ, ਨਾ ਮੂੰਹ ਅੰਨ ਪਾਣੀ ਦੇ ਲਾਉਂਦਾ ਹੈ।
ਮਾਂ, ਹੁਣ ਕੀ ਫਾਇਦਾ ਤੈਨੂੰ ਹੁਣ ਉਹਦੀ ਕਾਹਦੀ ਪਰਵਾਹ? ਤੇਰੇ ਕਣੀ ਉਹ ਜਿਵੇਂ ਮਰੇ ਤੈਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਕੁਝ ਕਰਨਾ ਤੁਸੀਂ ਕਰਤਾ।
ਦੇਖ ਲੈ, ਕਹਿੰਦਾ ਫਰਕ ਨਾ ਪਵੇ, ਮੈਂ ਫੇਰ ਵੀ ਕੁਛ ਤਾਂ ਮੇਰਾ ਲੱਗਦਾ ਹੈ, ਮਸਾਂ ਇੰਨਾ ਕੁ ਪਾ ਲਿਆ ਤੀ। ਆ ਨਾ ਹੀ ਦੇਖ ਲੈ, ਆ ਤੇਰੀ ਭੈਣ ਨਾ ਜਮੀ ਭੁੱਲ ਗਈ ਜਾ ਕੇ, ਇੱਕ ਵਾਰ ਵੀ ਫੋਨ ਨਹੀਂ ਕਰਿਆ ਜਿੱਦੇ ਦੀ ਬਾਹਰ ਗਈ ਹੈ।
ਤੁਸੀਂ ਯਾਦ ਰੱਖਣ ਵਾਲੀਆਂ ਗੱਲਾਂ ਕਰੀਆਂ ਨੇ। ਉਹ ਮਾਂ, ਉਹ ਕਿਹੜਾ ਖੁਸ਼ ਹੋ ਕੇ ਗਈ ਆ ਤੇਤੋਂ, ਤੰਗੀ ਹੋ ਕੇ ਗਈ ਆ ਤੁਹਾਡੇ ਤੋਂ ਉਹ।
ਹਾਏ ਮੈਂ ਮਰ ਜਾ ਬੇ, ਜਿਹੜੀਆਂ ਗੱਲਾਂ ਹੋਣੀਆਂ ਤੀ ਹੋ ਗਈਆਂ, ਹੁਣ ਉਹਨਾਂ ਨੂੰ ਬਾਰ-ਬਾਰ ਕਿਉਂ ਦੇੜਦਾ ਹੈ? ਉਹਨਾਂ ਤੇ ਮਿੱਟੀ ਪਾ ਦੇ। ਬੇ ਅੱਗੇ ਤਾਂ ਬਾਜਿਓ ਕੰਜਰੋ।
ਤੂੰ ਪਾ ਲਾ ਮਿੱਟੀ।
ਹੈ ਮੈਂ ਕੀ ਕਰਾਂ, ਨੀ ਮੇਰੀ ਤਾਂ ਕੋਈ ਵੀ ਨਹੀਂ ਸੁਣਦਾ। ਆ ਦੋ ਜੰਮੇ ਤੀ ਤੀਜਾ ਪਾਲਿਆ ਤੀ, ਮੇਰੀ ਤਾਂ ਸਾਰਿਆਂ ਨੂੰ ਹੀ ਪਰਵਾਹ ਨਹੀਂ। ਅੱਜ ਮਰਾਂ ਚਾਹੇ ਮੈਂ ਕੱਲ ਮਰਾਂ, ਦੱਸ ਮੈਂ ਕੀ ਕਰਾਂ?
ਵੀਰਾ ਵੀ ਕਮਾਲ ਕਰਦਾ ਜਮੀ ਨਾ, ਜਿਹੜੀ ਉਹਦੀ ਸਕੀ ਭੈਣ ਹੈ ਉਹ ਤਾਂ ਉਹ ਪਰਵਾਹ ਨਹੀਂ ਕਰਦਾ, ਤੇ ਜਿਹੜੀ ਉਹ ਸਿਮਰਨ ਉਹ ਬਗਾਨੀ, ਉਹਦੀ ਉਹ ਬੜੀ ਪਰਵਾਹ ਕਰਨ ਲੱਗ ਰਿਹਾ। ਕੀ ਗੱਲ, ਸ਼ਰਮੀ ਲਾ ਰੱਖੀ ਹੈ ਜਮਾ।
ਤੂੰ ਵੀ ਮੰਨ ਜਾ ਵਿਆਹ ਕਰਾਉਣ ਵਾਸਤੇ, ਕੀ ਪਤਾ ਉਹ ਬਾਹਰੋਂ ਆਈ ਜਾਵੇ।
ਮੰਮੀ, ਮੇਰੇ ਕੋਲ ਨਾ ਆਹ ਗੱਲਾਂ ਨਾ ਕਰਿਆ ਕਰ, ਮੈਂ ਨਹੀਂ ਕਰਾਉਣਾ ਕਿਤੇ ਵਿਆਹ।
ਲੈ ਹੋਰ ਹੁਣ ਤੈਨੂੰ ਘਰੇ ਰੱਖੂੰਗੀ? ਕਹਿੰਦੀ ਮੈਂ ਵਿਆਹ ਨਹੀਂ ਕਰਾਉਣਾ, ਵਿਆਹ ਤਾਂ ਕਰਾਉਣਾ ਹੀ ਪਊਗਾ, ਦੁਨੀਆ ਨਹੀਂ ਕਰਾਉਂਦੀ।
ਉਹ ਭਾਈ ਕਰਾਉਂਦੀ ਹੋਊਗੀ, ਜਦ ਮੈਂ ਤੈਨੂੰ ਇੱਕ ਵਾਰੀ ਕਹਿਤਾ ਮੈਂ ਨਹੀਂ ਵਿਆਹ ਕਰਾਉਣਾ ਤਾਂ ਨਹੀਂ ਕਰਾਉਣਾ, ਬਸ।
ਸੱਚੀ ਲੈ, ਮੈਂ ਤਾਂ ਦੋਨੇ ਜਵਾਕਾਂ ਤੋਂ ਨਾ ਅੱਕੀ ਪਈਆਂ, ਮੇਰਾ ਜੀ ਲੈ ਗਿਆ ਲਾਤ ਤੋਂ।
ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਤੂੰ ਉਰੇ ਖੜ ਗਈ, ਘਰੇ ਕਿਉਂ ਨਹੀਂ ਆਈ?
ਬਸ ਵੀਰੇ, ਮੈਂ ਨਹੀਂ ਆਉਣਾ।
ਉਹ ਐ ਨਹੀਂ ਕਰਦੇ ਹੁੰਦੇ ਭੈਣੇ, ਆਪਣਾ ਘਰ ਹੈ, ਆਪਣੇ ਘਰ ਥੋੜੀ ਛੱਡੇ ਜਾਂਦੇ ਹੁੰਦੇ ਨੇ।
ਉਹ ਤਾਂ ਤੇਰੀ ਗੱਲ ਠੀਕ ਆ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਖੁਸ਼ ਆ?
ਚੱਲ, ਤੈਨੇ ਮੇਰੀ ਖੁਸ਼ੀ ਤੋਂ ਕੀ ਲੈਣਾ, ਤੂੰ ਪਹਿਲਾਂ ਘਰ ਚੱਲ। ਨਾਲੇ ਮੈਨੂੰ ਐ ਦੱਸ, ਭਾਜੀ ਹੋਰੀ ਠੀਕ ਨੇ?
ਹਾਂ, ਸਾਰੇ ਵਧੀਆ ਨੇ, ਪਰ ਮੈਂ ਤਾਂ ਤੇਰੇ ਨਾਲ ਨਾ ਇੱਕ ਜ਼ਰੂਰੀ ਗੱਲ ਕਰਨ ਆਈ ਆ। ਚੱਲ ਤੂੰ ਤਾਂ ਆਪਦੀ ਖੁਸ਼ੀ ਨਹੀਂ ਦੱਸੀ ਮੈਨੂੰ, ਪਰ ਮੈਂ ਤੈਨੂੰ ਸਿਮਰਨ ਦੀ ਖੁਸ਼ੀ ਦੱਸ ਦਿੰਦੀ ਆ ਵੀ ਉਹਦੇ ਕੀ ਹਾਲਾਤ ਨੇ। ਤੈਨੂੰ ਪਤਾ ਹੈ, ਇਹਨਾਂ ਨੇ ਉਹਦਾ ਵਿਆਹ ਤਾਂ ਕਰਤਾ ਸੀ, ਪਰ ਇਹ ਨਹੀਂ ਦੇਖਿਆ ਵੀ ਉਹ ਪਰਿਵਾਰ ਕਿਹੋ ਜਿਹਾ, ਉਹ ਮੁੰਡਾ ਕਿਹੋ ਜਿਹਾ। ਵਿਆਹ ਤਾਂ ਹੋ ਗਿਆ, ਪਰ ਉਹ ਧੋਖੇਬਾਜ਼ ਨਿਕਲਿਆ। ਉਹਨੇ ਸਿਮਰਨ ਨੂੰ ਧੋਖਾ ਦੇਤਾ, ਬਾਹਰ ਜਾ ਕੇ ਉਹਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਤੇ ਹੁਣ ਉਹ ਆਪਦੇ ਸਹੁਰੇ ਘਰੇ ਤਾਂ ਰਹਿੰਦੀ ਆ, ਪਰ ਉਹਦੀ ਉੱਥੇ ਕੋਈ ਕਦਰ ਨਹੀਂ ਹੈਗੀ। ਨਾ ਉਹਦੀ ਨਣਦ ਹੈ ਤੇ ਨਾ ਉਹਦੀ ਕੋਈ ਦਰਾਣੀ ਜਠਾਣੀ ਆ। ਕੱਲੀ ਇੱਕ ਸੱਸ ਹੈ, ਉਹ ਵੀ ਬਿਮਾਰ ਰਹਿੰਦੀ ਆ। ਕੀ ਪਤਾ ਵਿਚਾਰੀ ਕਦੋਂ ਉਹ ਰੱਬ ਨੂੰ ਪਿਆਰੀ ਹੋ ਜੇ। ਮੈਂ ਤਾਂ ਇਹੀ ਕਹਿੰਦੀ ਸੀ ਵੀ ਜੇ ਤੁਹਾਡਾ ਵਿਆਹ ਹੋ ਜਾਂਦਾ ਤਾਂ ਉਹਦੀ ਵੀ ਵਿਚਾਰੀ ਦੀ ਜ਼ਿੰਦਗੀ ਸੌਖੀ ਹੋ ਜਾਂਦੀ।
ਦੇਖ ਭੈਣੇ, ਮੈਂ ਤਾਂ ਸ਼ੁਰੂ ਤੋਂ ਉਹਨੂੰ ਪਿਆਰ ਕਰਦਾ, ਪਹਿਲਾਂ ਵੀ ਕਰਦਾ ਸੀ ਤੇ ਅੱਜ ਵੀ ਕਰਦਾ। ਜੇ ਉਹ ਮੰਨੇ ਨਾ, ਮੈਂ ਤਾਂ ਉਹਦੇ ਨਾਲ ਅੱਜ ਵੀ ਵਿਆਹ ਕਰਾ ਲੂੰਗਾ।
ਹੈ ਵੀਰੇ, ਸੱਚੀ? ਉਹ ਵਿਆਹੀ ਗਈ ਫਿਰ ਵੀ?
ਮੈਂ ਉਹਨੂੰ ਫਿਰ ਵੀ ਅਪਣਾਉਣ ਲਈ ਖੁਸ਼ ਹਾਂ ਕਿ ਉਹ ਮੇਰੀ ਬਣ ਜੇ।
ਚੱਲ ਠੀਕ ਹੈ ਵੀਰੇ, ਜੇ ਆਹ ਗੱਲ ਆ ਨਾ ਤਾਂ ਕੋਈ ਨਹੀਂ, ਹੁਣ ਮੈਂ ਵੀ ਦੇਖਦੀ ਆ ਵੀ ਤੁਹਾਡਾ ਵਿਆਹ ਹੋਣ ਤੋਂ ਕੌਣ ਰੋਕਦਾ ਹੈ।
ਦੇਖਿਆ ਸਿਮਰਨ, ਚਾਹੇ ਨਾ ਦੁਨੀਆ ਨੇ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲਈ ਤੇਰੇ ਤੋਂ ਤੇਰੀਆਂ ਖੁਸ਼ੀਆਂ ਖੋਹਣ ਦੀ, ਪਰ ਆਖਿਰ 'ਚ ਨਾ ਤੈਨੂੰ ਤੇਰੀਆਂ ਖੁਸ਼ੀਆਂ ਮਿਲ ਹੀ ਗਈਆਂ।
ਆਹੋ, ਇਹ ਤਾਂ ਇਸੇ ਤੇ ਅੱਖ ਰੱਖੀ ਹੋਈ ਤੀ, ਜੇ ਕਿਤੇ ਹੋਰ ਵੀ ਵਿਆਹ ਦਿੰਦੇ, ਇਹਨੇ ਕਿਹੜਾ ਉੱਥੇ ਕੱਟਣਾ ਤੀ, ਨਾ ਇਹ ਬਸਦੀ ਤੀ।
ਬਸ ਕਰ ਮੰਮੀ, ਮਾੜਾ ਮੋਟਾ ਨਾ ਰੱਬ ਤੋਂ ਡਰ।
ਭੈਣ ਜੀ।
ਕਿਸੇ ਨੂੰ ਇੰਨਾ ਵੀ ਨਹੀਂ ਸਤਾਈਦਾ ਹੁੰਦਾ ਕਿ ਤੁਹਾਡੇ ਤੋਂ ਤੁਹਾਡਾ ਰੱਬ ਰੁੱਸ ਜੇ ਤੇ ਫਿਰ ਉਹਨੂੰ ਮਨਾਉਣਾ ਵੀ ਔਖਾ ਹੋ ਜੇ।
ਨਹੀਂ, ਤੂੰ ਕਰ ਲੈ ਪੁੰਨ ਦੇ ਕੰਮ ਜਿੰਨੇ ਕਰਨੇ ਨੇ, ਅਸੀਂ ਤਾਂ ਮਾੜੇ ਚੰਗੇ ਆ।
ਸ਼ਾਇਦ ਭੈਣ ਜੀ ਰੱਬ ਨੂੰ ਇਹੀ ਮਨਜ਼ੂਰ।
ਭਾਬੀ, ਸ਼ਾਇਦ ਇਹ ਖੁਸ਼ੀਆਂ ਨਾ ਮੈਨੂੰ ਅਗਨੀ ਪ੍ਰੀਖਿਆ ਪਾਸ ਕਰਕੇ ਹੀ ਮਿਲਣੀਆਂ ਸੀਗੀਆਂ।
ਬਾਈ, ਇਹਨੇ ਨਾ ਸਾਰੀ ਜ਼ਿੰਦਗੀ ਦੁੱਖ ਦੇਖੇ ਨੇ, ਤੂੰ ਨਾ ਇਹਨੂੰ ਖੁਸ਼ ਰੱਖੀ ਚੰਗਾ।
ਆਹੋ, ਅਸੀਂ ਤਾਂ ਇਹਦੇ ਬਥੇਰਾ ਜ਼ੁਲਮ ਕੀਤਾ ਹੈ। ਸ਼ਰਮ ਨਹੀਂ ਆਉਂਦੀ ਕਹਿੰਦੀ ਨੂੰ।
ਬਸ ਕਰ ਮਾਂ, ਜੇ ਤੂੰ ਇਹਨੂੰ ਪਿਆਰ ਨਾਲ ਰੱਖਦੀ ਨਾ, ਇਹਨੇ ਕਿੰਨਾ ਖੁਸ਼ ਹੋਣਾ ਸੀਗਾ। ਤੂੰ ਤਾਂ ਇਹਦੇ ਤੇ ਹਮੇਸ਼ਾ ਜ਼ੁਲਮ ਹੀ ਕੀਤੇ ਨੇਗੇ, ਜਿੰਨੇ ਵੀ ਕੀਤੇ ਨੇ। ਚੱਲ।
ਹੋ ਹੋ,
ਬਸ ਪਰਾਂ ਹੋ ਜਾ, ਮੈਂ ਤਾਂ ਸਾਰੇ ਜਾਣੇ।
ਹਾਏ ਰੱਬਾ, ਪਾਗਲ ਹੋ ਗਈ ਮੇਰੀ ਧੀ, ਮੈਂ ਇਹਦਾ ਕੀ ਕਰਾਂ? ਕੋਈ ਨਾ, ਚੁੱਪ ਕਰ,
ਮੇਰੇ ਸਾਰੇ ਸੁਪਨੇ ਮਾਰਤੇ ਉਹਨੇ। ਮੈਂ ਕੀ ਵਿਗਾੜਿਆ ਸੀ ਉਹਦਾ ਜਿਹਨਾਂ ਮੈਂ ਵਿਆਹ ਕਰਾਉਣਾ ਚਾਹੁੰਦੀ ਸੀ, ਉਹਨੇ ਕਰਾ ਲਿਆ ਉੱਤੇ।
ਕੋਈ ਨਾ, ਚੁੱਪ ਕਰ। ਉਹਦੇ ਸੰਜੋਗ ਅਸੀਂ ਭਿੜ ਗਏ।
ਸੰਜੋਗ ਨਹੀਂ ਸੀਗੇ, ਜਾਣ ਬੁੱਝ ਕੇ ਵਿਆਹ ਕਰਾਇਆ ਗਾ ਉਹਨੇ। ਮੈਂ ਉਹਨੂੰ ਮਾਰ ਦੂੰਗੀ, ਮਾਰ ਕੇ ਛੱਡੂੰਗੀ ਉਹਨੂੰ ਮੈਂ।
ਨਹੀਂ, ਖੜ ਜਾ, ਕੋਈ ਨੀ, ਕੋਈ ਨੀ, ਉਹੀ ਪਾਗਲਾਂ ਵਾਲੀਆਂ ਗੱਲਾਂ।
ਬੇਬੇ ਮੈਨੂੰ ਮਾਰ ਦੇ, ਮੈਂ ਨਹੀਂ ਉਹਨੂੰ ਮਾਰ ਦੇ।
ਹਾਏ ਮੈਂ ਮਰ ਜਾ ਰੱਬਾ, ਮੈਂ ਇਹਦਾ ਕੀ ਕਰਾਂ ਹੁਣ?
ਪਰਾਂ ਭੱਗ ਜਾ ਤੂੰ, ਬਾਹਰ ਹੋ ਜਾ ਮੇਰੇ ਕਮਰੇ 'ਚ, ਬਾਹਰ ਹੋ ਜਾ, ਬਾਹਰ ਹੋ ਜਾ, ਬਾਹਰ ਹੋ ਜਾ ਮੇਰੇ ਕਮਰੇ 'ਚੋਂ।
ਬਸ ਬਸ ਬਸ, ਚੁੱਪ ਕਰ ਜਾ, ਕੋਈ ਨਾ, ਤੇਰੇ ਵਾਸਤੇ ਇਦੂ ਵੀ ਸੋਹਣਾ ਲੱਭੂ।
ਮੈਨੂੰ ਨਹੀਂ ਚਾਹੀਦਾ ਕੁਝ ਵੀ, ਨਾ ਮੈਂ ਲੈਣਾ ਕੋਈ, ਨਾ ਵਿਆਹ ਕਰਾਉਣਾ ਮੈਂ।
ਸਿਮਰਨ,
ਹਾਂਜੀ।
ਲੋਕ ਨਾ ਸੱਚੀ ਕਹਿੰਦੇ ਨੇ ਕਿ ਜੋ ਕਿਸਮਤ 'ਚ ਹੁੰਦੀ ਹੈ ਨਾ, ਉਹ ਮਿਲ ਹੀ ਜਾਂਦੀ ਹੈ।
ਸਹੀ ਗੱਲ ਹੈ, ਰੱਬ ਨੇ ਭਾਵੇਂ ਕਿਸਮਤ 'ਚ ਨਾ ਹੀ ਲਿਖਿਆ ਹੋਵੇ, ਪਰ ਤੁਹਾਡੇ ਧੱਕੇ ਅੱਗੇ ਵੀ ਨਾ ਰੱਬ ਹਾਰ ਗਿਆ।
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ, ਲੇਕਿਨ ਨਾ ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਕਿ ਮੇਰਾ ਵਿਆਹ ਹੋ ਗਿਆ ਤੇਰੇ ਨਾਲ।
ਯਕੀਨ ਤਾਂ ਮੈਨੂੰ ਵੀ ਨਹੀਂ ਹੋ ਰਿਹਾ, ਪਰ ਇਹ ਸੱਚ ਆ। ਕਾਸ਼ ਇਹ ਸਭ ਕੁਝ ਬਹੁਤ ਪਹਿਲਾਂ ਹੋਇਆ ਹੁੰਦਾ ਤਾਂ ਆਪਾਂ ਕਿੰਨੇ ਖੁਸ਼ ਹੋਣਾ ਸੀ।
ਕੋਈ ਗੱਲ ਨਹੀਂ, ਹੁਣ ਵੀ ਆਪਾਂ ਬਹੁਤ ਖੁਸ਼ ਰਹਾਂਗੇ। ਅਤੇ ਨਾਲੇ ਨਾ ਤੂੰ ਸਾਰੀਆਂ ਪੁਰਾਣੀਆਂ ਗੱਲਾਂ ਆਪਣੇ ਦਿਮਾਗ 'ਚੋਂ ਕੱਢ ਦੇ। ਹੁਣ ਅੱਗੇ ਦੇਖੀ ਆਪਣੀ ਜ਼ਿੰਦਗੀ ਕਿੰਨੀ ਸੋਹਣੀ ਹੋਣੀ ਹੈ।
ਮੈਨੂੰ ਤਾਂ ਹੁਣ ਵੀ ਯਕੀਨ ਨਹੀਂ ਹੋ ਰਿਹਾ ਹੈਗਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਇੰਨੀਆਂ ਖੁਸ਼ੀਆਂ ਭਰਤੀਆਂ ਤੁਸੀਂ। Thank you so much.